ਰਾਜਾ ਵੜਿੰਗ, ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹ ਪਹੁੰਚ ਗਏ ਆ। ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀਓ ਆਇਆਂ, ਧੰਨਵਾਦ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ ਹੈ ਜੀ? ਠੀਕ ਹੈ? ਸਤਿ ਸ਼੍ਰੀ ਅਕਾਲ ਬਾਈ।
ਮੈਂ ਬੇਨਤੀ ਕਰਾਂਗਾ ਕਿ ਸਮੇਂ ਨੂੰ ਦੇਖਦੇ ਹੋਇਆਂ ਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਸਾਡੇ ਕੋਲੇ ਜੋਗਿੰਦਰ ਸਿੰਘ ਜੀ ਸਰਪੰਚ, ਉਹਨਾਂ ਦੀ ਵੀ ਹਾਜ਼ਰੀ ਲਵਾਉਣੇ ਆ। ਤਕਰੀਬਨ ਇੱਕ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਸੰਗਤ ਹੈਗੀ ਆਸੇ ਪਾਸੇ ਸਾਰੀ ਬੈਠ ਜਾਏ। ਪ੍ਰਧਾਨ ਜੀ, ਇੱਕ ਗੱਲ ਸਾਡੀ ਥੋੜ੍ਹੀ ਜਿਹੀ ਧਿਆਨ ਨਾਲ ਸੁਣ ਲਿਓ ਕਿ ਇਹ ਸਾਰੀ ਸਾਡੇ ਹਲਕੇ ਦੇ ਬੰਦੇ ਆ, ਕੋਈ ਵੀ ਇੱਕ ਬੰਦਾ ਹਲਕੇ ਤੋਂ ਬਾਹਰ ਨਹੀਂ, ਸਾਰੇ ਮੋਤਬਰ ਸੱਜਣ ਨੇ। ਤਕਰੀਬਨ ਗਿਆਰਾਂ ਵਜੇ ਇਹਨਾਂ ਨੂੰ ਸੁਨੇਹਾ ਲਾਇਆ ਸੀ, ਇਹ ਹੁੰਮ ਹੁਮਾ ਕੇ ਵੱਡੀ ਗਿਣਤੀ ਦੇ ਵਿੱਚੋਂ ਪਹੁੰਚੇ ਹੈ। ਸਾਡੇ ਦੇ ਵਿੱਚ ਮੁਕਤਸਰ ਦੇ ਵਿੱਚੋਂ ਕੱਲ੍ਹ ਨੂੰ ਹਵਾਵਾਂ ਉਡਾਈਆਂ ਜਾਣਗੀਆਂ। ਸਾਡੇ ਵਿੱਚ ਤਿੰਨ ਮੁੰਡੇ ਆ, ਜਸ਼ਨ ਦੇ ਜੋ ਦੋਸਤ ਆ।